ਹਾਂਜੀ ਗਾਇਸ, ਕੀ ਹਾਲ ਚਾਲ ਹੈ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਜਾਣਾ ਸੀਗਾ ਜਲੰਧਰ ਤੇ ਅੱਜ ਦਾ ਬਲੌਗ ਆਪਣਾ ਹੋਵੇਗਾ ਜਲੰਧਰ ਦਾ। ਬਾਕੀ ਤੁਸੀਂ ਸਾਡੀ ਵੀਡੀਓ ਜੁੜੇ ਰਹੋ ਗਾਇਸ। ਹਾਂਜੀ ਗਾਇਸ, ਆਪਾਂ ਅੱਜ ਚੱਲੇ ਹੈਗੇ ਆ ਜਲੰਧਰ ਨੂੰ। ਕੰਮ ਸੀਗਾ ਥੋੜ੍ਹਾ ਜਿਹਾ ਬੱਸ ਅੱਡੇ। ਨਾਲੇ ਗੱਡੀ ਉੱਪਰ ਕਿੰਨਾ ਕਾਹਲੀ ਕਰਦਾ। ਸ਼ੀਲੇ, ਹਾਂ, ਮੈਂ ਤਾਂ ਇਹੀ ਸੋਚਦਾ ਰਹਿੰਦਾ ਹਨਾ।
ਜਿੰਨਾ ਮਰਜ਼ੀ, ਜਿੰਨਾ
ਜਿੰਨਾ ਮਰਜ਼ੀ ਕਰ ਲਓਗੇ ਇਹਦਾ ਤਾਂ ਹਿਸਾਬ ਕਿਤਾਬ ਲਾਇਆ ਮੈਂ। ਅਸੀਂ ਨਹੀਂ ਇੰਨਾ ਯਾਰ ਸੋਚੀਦਾ। ਹਾਂਜੀ ਗਾਇਸ, ਆਪਾਂ ਅੱਜ ਬੈਠੇ ਹੈਗੇ ਆ ਬੱਸ ਦੇ ਵਿੱਚ, ਨਾਲ ਆਪਣੇ ਹੈਗਾ ਸੁਨੀਲ ਤੇ ਆਪਾਂ ਜਾ ਰਹੇ ਆ ਭੋਗਪੁਰ ਨੂੰ। ਘਰ ਨੂੰ ਜਾਂਦੇ ਆ ਤੇ ਰਸਤੇ 'ਚ ਜਾਮ ਬਹੁਤ ਲੱਗਾ ਆ। ਬਾਬਾ, ਲੋਕਾਂ ਨੂੰ ਕਾਹਲੀ ਬਹੁਤ ਪਈ ਆ ਹਨਾ।
ਸਾਰੇ ਇਦਾਂ ਹੀ ਆ।
ਇਹ ਰਾਮਾ ਮੰਡੀ ਪੁਲ ਥੱਲੇ ਆਉਂਦੀ, ਇੱਧਰ ਨੂੰ ਘੁੰਮ ਕੇ ਆਉਂਦੀ ਹੈ ਨਾ।
ਚੱਕ ਤਾਂ ਬਣਦੀ ਕਿ ਨਹੀਂ ਹੁਣ ਗੱਲਬਾਤ?
ਫੋਨ ਹਿਲਦਾ ਕਰਕੇ ਬਲਰ।
ਫੋਨ ਹਿਲਦਾ ਕਰਕੇ ਬਲਰ ਨਹੀਂ ਹੁੰਦੀ ਹਨਾ। ਉਹ ਦੇ ਗੱਡੀ ਲੰਘ ਗਈ। ਉਹ ਦੇ, ਉਹ ਦੇ, ਉਹ ਦੇ, ਉਹ। ਦੇਖ ਕਿੰਨੀ ਵਧੀਆ ਆਉਂਦੀ ਕਿ ਨਹੀਂ, ਗੱਲਬਾਤ ਬਣਦੀ ਕਿ ਨਹੀਂ? ਉਹਦੀ ਈ ਰਿਕਸ਼ਾ। ਇੱਥੋਂ ਦੀਂਹਦੀ ਜੰਨਤ। ਦੇਖੋ ਗਾਇਸ, ਜਲੰਧਰ ਚੈੱਕ ਕਰੋ ਸ਼ਹਿਰ। ਰੋਸ਼ਨ ਗਰਾਊਂਡ, ਨਿਆਣੇ ਖੇਲਣ ਦੇ ਉਹਦੇ। ਲੋ ਜੀ ਗਾਇਸ, ਆਪਾਂ ਹੁਣ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਤੇ ਗੇਟ ਲਾਤਾ ਆਪਾਂ। ਸਾਰਿਆਂ ਨੂੰ ਵਧਾਈਆਂ, ਲੱਖ ਲੱਖ ਵਧਾਈਆਂ। ਹੁਣ ਐਸਲੇ ਮਾਮਾ, ਐਸਲੇ ਮਾਮਾ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰੂ ਨਦਰ ਕਰੇ। ਲੋ ਜੀ, ਇਹ ਆਪਣੇ ਮੁੰਡੇ ਲੱਗੇ ਹੋਏ ਆ ਸੇਵਾ ਕਰਨ ਤੇ ਗੇਟ ਲਾਤਾ ਬਾਬਾ ਜੀ ਦਾ, ਕਿਉਂਕਿ ਨਗਰ ਕੀਰਤਨ ਵੀ ਇੱਧਰ ਦੀ ਆਉਣਾ। 31 ਤਰੀਕ ਨੂੰ ਨਗਰ ਕੀਰਤਨ ਮਾਨਕ ਰਾਈ ਦਾ ਆਵੇਗਾ ਤੇ ਭੋਗਪੁਰ ਦਾ। ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ।
ਸਾਡੀ
ਸੇਵਾ ਚੱਲਦੀ ਆ, ਬੋਲ ਵੀ ਆ, ਸਾਡੀ ਸੇਵਾ ਚੱਲਦੀ ਆ।
ਮੁੰਡੇ ਆਪਣੇ ਲੱਗੇ ਆ ਸੇਵਾ ਕਰਨ। ਬਸ ਕਰ, ਬਸ ਕਰ, ਰਹਿਣ ਦੇ। ਹੁਣ ਤਾਂ ਕਿੱਲ ਕੁੱਲ ਗੱਡਤੇ ਆ, ਕਿਤੇ ਨਹੀਂ ਜਾਣਾ ਯਾਰ।
ਨਹੀਂ ਜਾਂਦਾ ਯਾਰ ਕਿਤੇ, ਹੁਣ ਸਹੀ ਆ। ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚਣਾ ਜੀ। ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਸਾਰੀਆਂ ਸੰਗਤਾਂ ਨੇ ਹਾਜ਼ਰੀ ਭਰਨੀ ਆਣ ਕੇ। 31 ਤਰੀਕ ਨੂੰ ਨਗਰ ਕੀਰਤਨ ਆਵੇਗਾ ਤੇ 1 ਤਰੀਕ ਨੂੰ ਅਖੰਡ ਪਾਠ ਸਾਹਿਬ।
ਆ ਲਿਆ ਚਾਚਾ, ਆ ਰੇ ਲਿਆ।
ਹਿੱਲਣਾ ਹੀ ਨਹੀਂ।
ਦੇ ਲਓ, ਹਿੱਲਦਾ ਮੈਂ।
ਥੋੜਾ ਚ ਭਾਰ ਨਹੀਂ ਲੈਣਾ ਯਾਰ।
ਹੋਰ ਨਾ ਹਵਾਈ ਦੇ ਉੱਤੇ।
ਸੇਵਾ ਕਰਮਾਂ ਵਾਲਿਆਂ ਨੂੰ ਹੀ ਮਿਲਦੀ ਆ ਉੱਦਾਂ। ਸੇਵਾ ਕਰਮਾਂ ਵਾਲਿਆਂ ਨੂੰ ਮਿਲਦੀ, ਸੇਵਾ ਦਾ ਮਿਲਦਾ ਮੇਵਾ ਬਾਅਦ ਚੋਂ ਬਾਬਿਆਂ ਦਾ। ਹਾਂਜੀ ਗਾਇਸ, ਇਹ ਹੈਗਾ ਸਾਡਾ ਗੁਰਦੁਆਰਾ ਸਾਹਿਬ। ਦੇਖੋ, ਲਾਈਟਾਂ ਜਗਮਗ ਕਰ ਰਹੀਆਂ ਆ। ਅੰਦਰ ਗੁਰਬਾਣੀ ਚੱਲ ਰਹੀ ਆ। ਟਾਟ ਕੱਟੇ ਨਵੇਂ ਲਿਆਂਦੇ ਸੀਗੇ, ਕੱਟ ਕੇ ਹਟੇ ਆ ਹੁਣ। ਇੱਦਾਂ ਲੰਬੇ ਨਾਪ ਕੇ ਤੇ ਫੇਰ ਕਟਿੰਗ ਕੀਤੀ।